ਅੱਜ ਜਿਹੜੀ ਸਮੱਗਰੀ ਭੇਜੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਹੈ, ਜਿਨ੍ਹਾਂ ਵਿੱਚ ਪਾਣੀ ਬਹੁਤ ਆਇਆ ਹੈ, ਇਹ ਪਲੈਨਿੰਗ ਸਾਡੀ ਕੋਈ ਦਸ ਬਾਰਾਂ ਦਿਨ ਪਹਿਲਾਂ ਦੀ ਚੱਲ ਰਹੀ ਸੀਗੀ। ਪੂਰੇ sri muktsar sahib ਦੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਇਹ ਸਾਰੀ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ। ਜਿੰਨੀਆਂ ਵੀ ਸ਼ਹਿਰ ਦੀਆਂ ਧਾਰਮਿਕ, ਸਮਾਜਿਕ ਲੰਗਰ ਕਮੇਟੀਆਂ, ਮੰਦਰ ਕਮੇਟੀਆਂ, ਸਾਰੇ ਹੀ ਸ਼ਹਿਰ ਦੇ ਸ਼ਹਿਰ ਨਿਵਾਸੀਆਂ ਸਹਿਯੋਗ ਨਾਲ ਇਹ ਸਮੱਗਰੀ ਇਕੱਠੀ ਕੀਤੀ ਹੈ। ਉਦੋਂ ਅਸੀਂ ਵਿਚਾਰ ਕੀਤਾ ਸੀ ਵੀ ਲੰਗਰ ਲੈ ਕੇ ਜਾਣਾ ਹੈ। ਉਸ ਤੋਂ ਬਾਅਦ ਸਾਰਿਆਂ ਦੇ ਵਿਚਾਰ ਦੇ ਨਾਲ ਦੱਸਿਆ ਗਿਆ ਵੀ ਜਦੋਂ ਪਾਣੀ ਨਿਕਲ ਗਿਆ ਉਦੋਂ ਐਨ ਜੀ ਓ ਬਹੁਤ ਘੱਟ ਜਾਣਗੀਆਂ, ਤੇ ਉਹਨੂੰ ਹੀ ਦੇਖਦੇ ਹੋਏ ਅਸੀਂ ਦੋ ਤਿੰਨ ਦਿਨ ਪਹਿਲਾਂ ਸਰਵੇ ਕਰਕੇ ਆਏ। ਹੁਣ ਪਾਣੀ ਉੱਥੇ ਖਤਮ ਹੋ ਗਿਆ, ਖੇਤਾਂ ਦੇ ਵਿੱਚ ਰੇਤ ਹੈ ਤੇ ਘਰਾਂ ਦੇ ਵਿੱਚ ਗਾਰਾ ਮਿਲ ਗਿਆ ਜੀ, ਉੱਥੇ ਬਹੁਤ ਜ਼ਿਆਦਾ ਪਿਆ ਹੋਇਆ, ਜਿਹਦੇ ਕਰਕੇ ਅੱਜ ਅਸੀਂ sri muktsar sahib ਦੇ ਸਹਿਯੋਗ ਦੇ ਨਾਲ ਸਾਰੇ ਮੁਕਤਸਰ ਵਾਸੀ ਇਕੱਠੇ ਹੋ ਕੇ ਰਾਹਤ ਸਮੱਗਰੀ ਉੱਥੇ ਲਿਜਾ ਰਹੇ ਹਾਂ ਜੀ।
ਕਿਹੜੇ ਇਲਾਕੇ ਚ ਜਾ ਰਹੇ?
ਇਹ ਅਸੀਂ
ਸਰ ਜੀ, ਸਮੱਗਰੀ ਕਿਹੜੇ ਕਿਹੜੇ ਸ਼ਹਿਰਾਂ 'ਚ ਤੁਸੀਂ ਲੈ ਕੇ ਜਾਂਦੇ ਹੋ?
ਅੱਜ ਦਾ ਅਸੀਂ ਜਿਹੜਾ ਟੀਚਾ ਮਿੱਥਿਆ ਹੋਇਆ ਹੈ, ਇਹ ਫਿਰੋਜ਼ਪੁਰ ਸ਼ਹਿਰ ਤੋਂ ਅੱਗੇ ਹੁਸੈਨੀ ਵਾਲਾ ਬਾਰਡਰ ਹੈ, ਉਹਦੇ ਨਾਲ ਲੱਗਦੇ ਕੋਈ ਸੱਤ ਅੱਠ ਪਿੰਡਾਂ ਦੇ ਵਿੱਚ ਜਿੱਥੇ ਜਾਇਜ਼ਾ ਲੈ ਕੇ ਅਸੀਂ ਉੱਥੇ ਅੱਜ ਜਾ ਰਹੇ ਹਾਂ। ਉੱਥੇ ਜਾ ਕੇ ਹੀ ਹੋਰ ਪਿੰਡਾਂ ਦਾ ਦੇਖਾਂਗੇ ਕੱਲ ਕਿਤੇ ਹੋਰ, ਜਾਂ ਕੱਲ ਅਸੀਂ ਕਾਵਾਂ ਵਾਲੀ ਫਿਰੋਜ਼ ਫਾਜ਼ਿਲਕਾ ਹਲਕੇ ਦੇ ਵਿੱਚ ਉੱਧਰ ਦੇਖਾਂਗੇ। ਇੱਕ ਅਸੀਂ ਧਰਮਕੋਟ ਦਾ ਵਿਚਾਰ ਬਣਾ ਰਹੇ ਹਾਂ, ਸ਼ਾਇਦ ਉੱਧਰਲੇ ਏਰੀਏ 'ਚ ਜਾਈਏ। ਜਿਵੇਂ ਕਿ ਲੋਕਾਂ ਦੇ ਸਹਿਯੋਗ ਜਿਹਨੇ ਦੱਸਿਆ, ਜਿੱਥੇ ਜਿੱਥੇ ਜ਼ਰੂਰਤ ਹੈ, ਜਿੱਥੇ ਜ਼ਰੂਰਤ ਨਹੀਂ ਹੈ ਉਸ ਜਗ੍ਹਾ ਤੇ ਜਾਣ ਦੀ ਲੋੜ ਵੀ ਹੈ ਨਹੀਂ, ਜਿੱਥੇ ਜ਼ਿਆਦਾ ਜ਼ਰੂਰਤ ਅਸੀਂ ਉਸ ਏਰੀਏ ਦੇ ਵਿੱਚ ਜਾਵਾਂਗੇ ਜੀ। ਅੱਜ ਅਸੀਂ ਫਿਰੋਜ਼ਪੁਰ ਹਲਕੇ ਜਾਵਾਂਗੇ।
ਕਿਹੜਾ ਕਿਹੜਾ ਸਮਾਨ ਲੈ ਕੇ ਜਾ ਰਹੇ ਹੋ?
ਸਮਾਨ ਅਸੀਂ ਪਸ਼ੂਆਂ ਲਈ ਤੂੜੀ, ਹਰਾ ਚਾਰਾ ਜੀ, ਜਿਹਨੂੰ ਅਚਾਰ ਕਹਿ ਦਿੰਦੇ, ਪਸ਼ੂਆਂ ਦਾ ਅਚਾਰ ਲੈ ਕੇ ਜਾਣਾ ਹੈ। ਨਾਲ ਪਹਿਨਣਯੋਗ ਕੱਪੜੇ ਬੱਚਿਆਂ ਦੇ, ਜੈਂਟਸ ਲੇਡੀਜ਼ ਬੂਟ ਚੱਪਲ, ਨਾਲ ਮੱਛਰਦਾਨੀਆਂ, ਨਾਲ ਲਾਈਵ ਲੰਗਰ ਲੈ ਕੇ ਜਾ ਰਹੇ ਹਾਂ ਜੀ। ਜਿਹੜਾ ਅਸੀਂ ਰਾਸ਼ਨ ਨਹੀਂ ਦੇਣਾ ਕੋਈ ਵੀ ਕਿਸੇ ਦੇ ਵੀ ਸੁੱਕਾ, ਅਸੀਂ ਬਣਿਆ ਲੰਗਰ ਪ੍ਰਸ਼ਾਦਾ ਉੱਥੇ ਆਪਦੇ ਹੱਥ ਨਾਲ ਉਵੇਂ ਖਵਾ ਕੇ ਆਵਾਂਗੇ ਜੀ। ਇੱਕ ਨਾਲ ਮੇਨ ਸਾਡੇ ਜੱਗਾ ਪਰਿਵਾਰ ਵੱਲੋਂ ਦਵਾਈਆਂ ਦਾ ਲੰਗਰ ਜਾ ਰਿਹਾ ਜੀ। ਇਹ ਜਿੰਨੇ ਦਿਨ ਲੰਗਰ ਚੱਲੇਗਾ, ਜੱਗਾ ਪਰਿਵਾਰ ਵੱਲੋਂ ਦਵਾਈਆਂ ਦੀ ਸੇਵਾ, ਇਹ ਆਪ ਪਰਿਵਾਰ ਜਾ ਕੇ ਉੱਥੇ ਦਵਾਈਆਂ ਦੀ ਸੇਵਾ ਕਰੇਗਾ ਜੀ, ਦਵਾਈਆਂ ਮਿਲਣਗੀਆਂ ਜੀ ਮੁਫਤ।